ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏ ਸਰਵਣੋ ਮੇਰਿਓ, ਸਾਚਾ ਸੁਣਨ ਨੂੰ ਪਠਾਏ, ਸਾਚਾ ਸੁਣਨ ਨੂੰ ਪਠਾਏ, ਸਰੀਰ ਲਾਏ ਸੁਣੋ ਸਤ ਬਾਣੀ। ਜਿਤ ਸੁਣੀ ਮਨ ਤਨ ਹਰਿਆ ਹੋਆ, ਰਸਨਾ ਰਸ ਸਮਾਨੀ। ਸਚ ਅਲਖ ਵਿਡਾਣੀ, ਤਾ ਕੀ ਗਤ ਕਹੀ ਨ ਜਾਏ। ਕਹਿ ਨਾਨਕ ਅੰਮ੍ਰਿਤ ਨਾਮ ਸੁਣੋ, ਪਵਿੱਤਰ ਹੋਵੋ, ਸਾਚਾ ਸੁਣਨ ਨੂੰ ਪਠਾਏ। ਹਰ ਜੀਉ ਗੁਫਾ ਅੰਦਰ ਰਖ ਕੈ, ਵਾਜਾ ਪਉਣ ਵਜਾਇਆ। ਵਜਾਇਆ ਵਾਜਾ ਪਉਣ। ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਗੁਰਦੁਆਰਾ ਲਾਇ ਭਾਵਨੀ, ਇਕਨਾ ਦਸਵਾਂ ਦੁਆਰ ਦਿਖਾਇਆ। ਤਹਾਂ ਅਨੇਕ ਰੂਪ ਨਾਉ ਨਵ ਨਿਧ, ਤਿਸ ਦਾ ਅੰਤ ਨ ਜਾਈ ਪਾਇਆ। ਕਹਿ ਨਾਨਕ ਹਰ ਪਿਆਰੈ, ਜੀਉ ਗੁਫਾ ਅੰਦਰ ਰਖ ਕੈ, ਵਾਜਾ ਪਉਣ ਵਜਾਇਆ। ਅਨੰਦੁ ਸਾਹਿਬ ਜੀ ਦੀ 37 ਅਤੇ 38ਵੀਂ ਪੌੜੀ ਵਿਚਾਰ ਸਾਂਝੀ ਕਰਦੇ ਹਾਂ। ਜਿਸ ਤਰ੍ਹਾਂ ਗੁਰੂ ਜੀ ਨੇ ਪਿਛਲੀਆਂ ਪੌੜੀਆਂ ਵਿੱਚ ਜੀਵਨ ਦਾ ਮਨੋਰਥ, ਅੰਗ ਅੰਗ ਦਾ ਮਨੋਰਥ, ਅੱਖਾਂ ਦਾ, ਮੂੰਹ, ਨੱਕ, ਤਨ ਦਾ ਸਮਝਾਇਆ, ਹੁਣ ਇੱਥੇ ਕੰਨਾਂ ਨੂੰ ਸਮਝਾ ਰਹੇ ਨੇ। ਏ ਸਰਵਣੋ ਮੇਰਿਓ, ਸਾਚਾ ਸੁਣਨ ਨੂੰ ਪਠਾਏ। ਇਹ ਮੇਰੇ ਕਰਨ, ਮੇਰੇ ਕੰਨ, ਤੁਸੀਂ ਸੰਸਾਰ ਤੇ ਭੇਜੇ ਗਏ ਹੋ ਸਰੀਰ ਨਾਲ, ਇਸ ਲਈ ਵੀ ਸਾਚਾ ਸੁਣਨ ਨੂੰ ਪਠਾਏ, ਵੀ ਸੱਚੇ ਰੱਬ ਦਾ ਨਾਮ ਸੁਣੋ, ਪਰਮਾਤਮਾ ਬਾਰੇ ਸੁਣੋ, ਕਥਾ ਵਾਰਤਾ ਸੁਣੋ। ਇਸ ਲਈ ਸਰੀਰ ਨਾਲ ਲਗਾਇਆ। ਤੁਹਾਡਾ ਲੱਗਣ ਦਾ ਮਨੋਰਥ ਇਹੀ ਹੈ। ਸਾਚਾ ਸੁਣਨ ਨੂੰ ਪਠਾਏ, ਸਰੀਰ ਲਾਏ, ਸੁਣੋ ਸਤ ਬਾਣੀ। ਤੁਹਾਨੂੰ ਸਰੀਰ ਨਾਲ ਇਸ ਲਈ ਲਾਇਆ ਗਿਆ, ਇਸ ਲਈ ਭੇਜਿਆ ਗਿਆ ਕਿ ਸੁਣੋ ਸਤ ਬਾਣੀ, ਸੱਚੀ ਬਾਣੀ, ਰੱਬੀ ਬਾਣੀ ਸੁਣੋ, ਸੱਚੀ ਬਾਣੀ। ਸਤਿਗੁਰੂ ਬਿਨਾਂ ਹੋਰ ਕੱਚੀ ਹੈ ਬਾਣੀ। ਬਾਣੀ ਤਾਂ ਕੱਚੀ, ਸਤਿਗੁਰੂ ਬਾਝੋਂ ਹੋਰ ਕੱਚੀ ਬਾਣੀ। ਕਹਿੰਦੇ ਕੱਚੇ, ਸੁਣਦੇ ਕੱਚੇ, ਕੱਚੀ ਆਖ ਬਖਾਣੀ। ਤੋ ਇਸ ਲਈ ਸਤ ਬਾਣੀ ਕਿਹੜੀ ਹੈ? ਗੁਰੂ ਕੀ ਬਾਣੀ, ਸੱਚੀ ਬਾਣੀ ਸੁਣੋ। ਇਸ ਲਈ ਤੁਹਾਡੇ ਸਰੀਰ ਨਾਲ ਲੱਗਣ ਦਾ ਇਹੋ ਮਨੋਰਥ ਹੈ ਕਿ ਰੱਬ ਦਾ ਨਾਮ ਸੁਣੋ। ਜਿਤ ਸੁਣੀ ਮਨ ਤਨ ਹਰਿਆ ਹੋਆ, ਰਸਨਾ ਰਸ ਸਮਾਨੀ। ਇਸ ਬਾਣੀ ਨੂੰ ਸੁਣਨ ਨਾਲ ਮਨ ਤਨ ਹਰਿਆ ਹੋਆ, ਤੁਹਾਡਾ ਮਨ ਤਨ ਆਨੰਦ ਵਿੱਚ, ਹੁਲਾਰੇ ਵਿੱਚ, ਵਿਸਮਾਦ ਵਿੱਚ ਆ ਜਾਵੇਗਾ। ਜਿਹੜਾ ਦੁਨਿਆਵੀ ਮੋਹ ਮਾਇਆ ਵਿਸ਼ੇ ਵਿਕਾਰਾਂ ਵਿੱਚ ਸੜਿਆ ਭੁੱਜਿਆ ਮਨ ਹਰਾ ਹੋ ਜਾਵੇਗਾ, ਭਾਵ ਆਤਮਿਕ ਗੁਣਾਂ ਨਾਲ ਇਹਦੇ ਵਿੱਚ ਹਰਿਆਵਲ ਆ ਜਾਵੇਗੀ। ਆਤਮਿਕ ਗੁਣਾਂ ਨਾਲ ਆਤਮਿਕ ਜ਼ਿੰਦਗੀ ਵਾਲਾ ਜੀਵਨ ਜਿਹੜਾ ਹੈ, ਜਿਉਂਦਾ ਜੀਵਨ, ਜਿਹਨੂੰ ਜੀਵਤ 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 ਰਹੋ, ਇਹ ਵਾਲੀ ਅਵਸਥਾ ਜਿਹੜੀ ਹੈ ਤੁਸੀਂ ਪ੍ਰਾਪਤ ਕਰੋਗੇ। ਜਿਸ ਨਾਮ ਨੂੰ ਸੁਣਨ ਕਰਕੇ ਮਨ ਤਨ ਆਨੰਦ ਵਿੱਚ, ਖੇੜੇ ਵਿੱਚ ਆ ਜਾਂਦਾ ਹੈ। ਰਸਨਾ ਰਸ ਸਮਾਨੀ, ਤੇ ਰਸਨਾ ਵੀ ਪਰਮਾਤਮਾ ਨਾਮ ਸਿਮਰਨ ਦੇ ਰਸ ਦਾ ਆਨੰਦ ਮਾਣਨਾ ਸ਼ੁਰੂ ਹੋ ਜਾਂਦੀ ਹੈ। ਰਸਨਾ ਨੂੰ ਨਾਮ ਜਪਣ ਵਿੱਚ ਆਨੰਦ ਆਉਣਾ ਸ਼ੁਰੂ ਹੋ ਜਾਂਦਾ ਹੈ। ਇਹ ਇਸ ਗੱਲ ਦਾ ਫਲ ਹੈ ਕਿ ਜੇ ਸਰਵਣ ਸੱਚੀ ਬਾਣੀ ਨੂੰ ਸੁਣਨ।
ਸੱਚ ਅਲਖ ਵਿਡਾਣੀ, ਤਾ ਕੀ ਗਤ ਕਹੀ ਨਾ ਜਾਏ। ਉਹ ਜਿਹੜਾ ਸੱਚ ਅਕਾਲ ਪੁਰਖ ਵਾਹਿਗੁਰੂ ਹੈ, ਜੋ ਸਦਾ ਸੱਚ ਹੈ, ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ ਹੈ, ਜਿਹੜਾ ਕਦੇ ਮਰਦਾ ਮੁੱਕਦਾ ਨਹੀਂ, ਜਿਸ ਦਾ ਹਸਤੀ ਦਾ ਕਦੇ ਵਿਨਾਸ਼ ਨਹੀਂ ਹੁੰਦਾ, ਸਦੀਵੀ ਅਬਿਨਾਸ਼ੀ ਹੈ। ਉਹ ਸੱਚ ਜਿਹੜਾ ਹੈ ਅਲੱਖ ਹੈ, ਲਖਿਆ ਨਹੀਂ ਜਾ ਸਕਦਾ। ਉਹਦੀ ਵਡਾਣੀ ਮਾਨੀ ਬੜੀ ਵੱਡੀ ਵਡਿਆਈ ਹੈ ਉਸਦੀ, ਉਹਦਾ ਕੋਈ ਅੰਤ ਪਾਰਾਵਾਰ ਨਹੀਂ, ਉਹਦੇ ਗੁਣਾਂ ਦਾ ਕੋਈ ਅੰਤ ਪਾਰਾਵਾਰ ਨਹੀਂ। ਉਸ ਨੂੰ ਪੂਰਨ ਤੌਰ ਤੇ ਸਮਝਣਾ ਬੜਾ ਕਠਿਨ ਕੰਮ ਹੈ। ਅਲੱਖ ਹਸਤੀ ਹੈ, ਤਾ ਕੀ ਗਤ ਕਹੀ ਨਾ ਜਾਏ। ਉਹਦੀ ਅਵਸਥਾ ਬਾਰੇ ਕੁਝ ਬਿਆਨ ਨਹੀਂ ਕੀਤਾ ਜਾ ਸਕਦਾ। ਉਹ ਕਿਤਨੀ ਉੱਚੀ ਆਤਮਿਕ ਮੰਜ਼ਿਲ ਤੇ ਹੈ, ਕਿਤਨਾ ਸੱਚਾ ਹੈ, ਕੈਸਾ ਉਸਦਾ ਪਸਾਰਾ ਹੈ, ਇਸ ਨੂੰ ਵੀ ਪੂਰਨ ਤੌਰ ਤੇ ਦਰਸ਼ਨ ਕਰਨਾ ਬੜਾ ਮੁਸ਼ਕਿਲ ਕੰਮ ਹੈ। ਤੋ ਐਸਾ ਪਰਮਾਤਮਾ ਜੋ ਹੈ, ਉਹ ਹਿਰਦੇ ਵਿੱਚ ਆ ਵਸਣ ਦੇ ਕਾਰਨ, ਉਸ ਨੂੰ ਮਹਿਸੂਸ ਕਰਨ ਦੇ ਕਾਰਨ ਇਹ ਆਨੰਦਮਈ ਅਵਸਥਾ ਪ੍ਰਾਪਤ ਹੁੰਦੀ ਹੈ। ਕਹੈ ਨਾਨਕ ਅੰਮ੍ਰਿਤ ਨਾਮ ਸੁਣੋ। ਇਸ ਲਈ ਨਾਨਕ ਆਖਦਾ ਹੈ ਕਿ ਆਤਮਿਕ ਆਨੰਦ ਦੇਣ ਵਾਲਾ, ਆਤਮਿਕ ਜੀਵਨ ਦੇਣ ਵਾਲਾ ਇਹ ਨਾਮ ਸੁਣੋ, ਪਵਿੱਤਰ ਹੋ ਤੇ ਪਵਿੱਤਰ ਹੋ ਜਾਓ। ਨਾਮ ਸੁਣ ਕਰਕੇ ਪਵਿੱਤਰ ਹੋ ਜਾਓਗੇ। ਕਿਸੇ ਤੀਰਥ ਇਸ਼ਨਾਨ ਕੀਤਿਆਂ ਪਵਿੱਤਰ ਨਹੀਂ ਹੁੰਦਾ ਬੰਦਾ। ਤੋ ਇਸ ਲਈ ਇਹ ਅੰਮ੍ਰਿਤ ਨਾਮ ਸੁਣੋ, ਪਵਿੱਤਰ ਹੋਵੋ, ਸਾਚਾ ਸੁਣਨ ਨੂੰ ਪਠਾਏ। ਸੱਚੇ ਪਰਮਾਤਮਾ ਨੇ ਤੁਹਾਨੂੰ ਇਹ ਨਾਮ ਸੁਣਨ ਲਈ ਸੰਸਾਰ ਤੇ ਭੇਜਿਆ ਹੈ। ਇਸ ਲਈ ਇਹਨਾਂ ਕੰਨਾਂ ਨਾਲ ਪਰਮਾਤਮਾ ਦਾ ਨਾਮ ਸੁਣੋ, ਅੱਖਾਂ ਨਾਲ ਹਰ ਪਾਸੇ ਪ੍ਰਭੂ ਦੇ ਦੀਦਾਰ ਕਰੋ, ਰਸਨਾ ਨਾਲ ਪਰਮਾਤਮਾ ਦਾ ਨਾਮ ਜਪੋ। ਇਹ ਜੀਵਨ ਦਾ ਮਨੋਰਥ ਹੈ। ਇਸ ਤਰੀਕੇ ਨਾਲ ਤੁਹਾਡਾ ਆਤਮਾ ਜਿਹੜਾ ਪਵਿੱਤਰ ਹੋ ਜਾਵੇਗਾ, ਨਿਰਮਲ ਗੁਣਾਂ ਦੇ ਮਾਲਕ ਬਣ ਜਾਓਗੇ। ਇਹੀ ਸਾਡਾ ਧਰਮ ਹੈ, ਸਰਬ ਧਰਮ ਹੈ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਕਿ ਹਰੀ ਦਾ ਨਾਮ ਜਪ ਕੇ ਸਾਡਾ ਹਿਰਦਾ ਨਿਰਮਲ ਹੋ ਜਾਏ, ਮਨ ਨਿਰਮਲ ਹੋ ਜਾਏ, ਨਿਰਮਲ ਕਰਮ ਇਸ ਸਰੀਰ ਨੂੰ ਕਰਵਾਏ, ਉਹ ਕਰਮ ਨਾ ਕਰਵਾਏ ਜੋ ਪ੍ਰਭੂ ਨੂੰ ਮਨਜ਼ੂਰ ਨਹੀਂ। ਰੱਬੀ ਰਜ਼ਾ ਵਿੱਚ ਤੁਰਨ ਵਾਲੇ ਕਰਮ ਅਸੀਂ ਜੀਵ ਕਰੀਏ। ਪ੍ਰਭੂ ਨੇ ਇਹ ਸਰੀਰ ਤਿਆਰ ਕੀਤਾ, ਇਸ ਸਰੀਰ ਵਿੱਚ, ਇਹ ਸਰੀਰ ਦੀ ਗੁਫਾ ਵਿੱਚ ਆਪਣਾ ਜੀਵ, ਆਪਣਾ ਆਤਮਿਕ ਅੰਸ਼ ਟਿਕਾਇਆ ਹੋਇਆ। ਹਰ ਜੀਉ ਗੁਫਾ ਅੰਦਰ ਰੱਖੈ। ਹਰ ਜੀਉ ਗੁਫਾ ਅੰਦਰ ਨਾ ਪੜ੍ਹਿਆ ਕਰੋ, ਹਰ ਜੀਉ ਗੁਫਾ ਅੰਦਰ ਰੱਖੈ। ਹਰੀ ਨੇ ਜੀਉ ਨੂੰ ਗੁਫਾ ਅੰਦਰ, ਇਸ ਸਰੀਰ ਰੂਪੀ ਗੁਫਾ ਦੇ ਅੰਦਰ ਰੱਖ ਕੇ ਵਾਜਾ ਪਉਣ ਵਜਾਇਆ। ਮਾਨੋ ਸਵਾਸਾਂ ਦਾ ਵਾਜਾ ਵਜਾਇਆ ਹੋਇਆ। ਅਸੀਂ ਜਦੋਂ ਹਾਰਮੋਨੀਅਮ ਵਾਜਾ ਵਜਾਉਂਦੇ ਹਾਂ ਤੇ ਉਹਨੂੰ ਹਵਾ ਦਿੰਦੇ ਹਾਂ, ਬੰਸਰੀ ਵਗੈਰਾ ਕੋਈ ਵੀ ਵਾਜਾ ਵਜਾਉਂਦੇ ਤਾਂ ਵੀ ਮੂੰਹ ਨਾਲ ਉਹਨੂੰ ਹਵਾ ਦਿੱਤੀ ਜਾਂਦੀ ਹੈ ਤੇ ਫਿਰ ਉਸ ਸੁਰਾਂ ਦੇ ਰਾਹੀਂ ਆਵਾਜ਼ ਨਿਕਲਦੀ ਹੈ। ਤੋ ਪਰਮਾਤਮਾ ਨੇ ਇਸ ਸਰੀਰ ਰੂਪੀ ਗੁਫਾ ਦੇ ਵਿੱਚ ਆਪਣਾ ਜੀਵ ਆਤਮਾ ਪਾ ਕੇ, ਆਪਣੀ ਸ਼ਕਤੀ ਪਾ ਕੇ ਇਹਨੂੰ ਤੁਰਨ ਫਿਰਨ ਯੋਗ, ਸੁਣਨ ਸਮਝਣ ਯੋਗ ਕੀਤਾ। ਤੇ ਹਵਾ ਦਾ ਵਾਜਾ, ਸਵਾਸਾਂ ਦਾ ਵਾਜਾ ਵੱਜ ਰਿਹਾ, ਜਿਨ੍ਹਾਂ ਸਵਾਸਾਂ ਦੇ ਆਸਰੇ ਜ਼ਿੰਦਗੀ ਕਾਇਮ ਹੈ। ਵਜਾਇਆ ਵਾਜਾ ਪਉਣ, ਹਵਾ ਦਾ ਵਾਜਾ ਵਜਾ ਕੇ ਨੌ ਦੁਆਰੇ ਪ੍ਰਗਟ ਕੀਏ। ਕਰਮ ਇੰਦਰੇ, ਕਾਮ ਇੰਦਰੇ, ਇਹ ਨੌ ਦੁਆਰੇ ਪਰਮਾਤਮਾ ਦੇ ਪ੍ਰਗਟ ਹਨ। ਮੂੰਹ, ਨੱਕ, ਅੱਖਾਂ, ਨੱਕ, ਤਵਚਾ, ਤੇ ਗੁਪਤ ਅੰਗ ਦੋ, ਇਹ ਨੌ ਦੁਆਰੇ ਪ੍ਰਗਟ ਹਨ, 10ਵਾਂ ਗੁਪਤ ਰਖਾਇਆ। ਇਨਸਾਨ ਇਹਨਾਂ ਨੌਵਾਂ ਦੁਆਰਿਆਂ ਨਾਲ ਜੁੜ ਕੇ ਸੰਸਾਰ ਨਾਲ ਜੁੜਿਆ ਰਹਿੰਦਾ ਹੈ, ਸਰੀਰ ਨਾਲ ਜੁੜਿਆ ਰਹਿੰਦਾ ਹੈ, ਸਰੀਰਕ ਸੁੱਖਾਂ, ਸਰੀਰਕ ਭੋਗਾਂ ਬਿਲਾਸਾਂ ਵਿੱਚ ਇਨਸਾਨ ਉਲਝਿਆ ਰਹਿੰਦਾ ਹੈ। ਭਾਵ ਇਹਨਾਂ ਨੌ ਦਰ ਜਿਹੜੇ ਖੁੱਲ੍ਹੇ ਨੇ, ਇਹਨਾਂ ਨੌਵਾਂ ਦਰਾਂ ਦਾ ਪ੍ਰਯੋਗ ਇਨਸਾਨ ਕਰਕੇ ਵਿਕਾਰੀ ਬਣਦਾ ਹੈ, ਦੁਨੀਆਦਾਰੀ ਨਾਲ ਜੁੜਦਾ ਹੈ, ਦੀਨ ਨਾਲੋਂ ਟੁੱਟਿਆ ਹੀ ਰਹਿੰਦਾ ਹੈ। ਇਸ ਨੂੰ ਇਹ ਖਿਆਲ ਹੀ ਨਹੀਂ ਰਹਿੰਦਾ ਕਿ ਇਹਨਾਂ ਨੌਵਾਂ ਦੁਆਰਿਆਂ ਵਾਲੇ ਸਰੀਰ ਤੋਂ ਉੱਪਰ ਕੋਈ ਹੋਰ ਵੀ ਹਸਤੀ ਹੈ ਜਿਸ ਨਾਲ ਜੁੜਨ ਦੀ ਲੋੜ ਹੈ। ਤੇ ਇਹ ਗੁਰੂ ਜਦੋਂ ਮਿਹਰ ਕਰਦਾ ਹੈ ਤੇ 10ਵਾਂ ਗੁਪਤ ਰਖਾਇਆ, ਜਿਹੜਾ 10ਵਾਂ ਦੁਆਰ ਗੁਰੂ ਨੇ, ਪ੍ਰਭੂ ਨੇ ਗੁਪਤ ਰੱਖਿਆ ਹੋਇਆ ਹੈ, ਜਿਸ ਵਾਲੇ ਪਾਸੇ ਸਾਡਾ ਧਿਆਨ ਨਹੀਂ ਹੁੰਦਾ, ਸੁਰਤੀ ਬਿਰਤੀ 'ਚ ਉਹ ਵਿਚਾਰ ਫੁਰਦਾ ਹੀ ਨਹੀਂ। ਉਹ ਗਿਆਨ ਧਿਆਨ ਵਾਲੀ ਅਵਸਥਾ ਜਿਹੜੀ ਹੈ, ਉਹ 10ਵੇਂ ਦੁਆਰ ਦਿਮਾਗ ਹੀ ਜਿਹੜੀ, ਦਿਮਾਗ ਉਸ ਪਾਸੇ ਵੀ ਸੋਚੇ, ਸਰੀਰਕ ਦੇਹ ਧਿਆਸ ਤੋਂ ਬਾਹਰ ਨਿਕਲ ਕੇ ਉਹ 10ਵੇਂ ਦੁਆਰ ਰਾਹੀਂ ਆਪਣੇ ਅਸਲੇ ਵੱਲ, ਆਪਣੇ ਮੂਲ ਨੂੰ ਪਛਾਣਨ ਵਾਲੇ ਪਾਸੇ ਸੋਚੇ, ਇਹ ਦਰ ਬੰਦ ਹੀ ਰਹਿੰਦਾ। ਇਸ ਪਾਸੇ ਬੰਦੇ ਦੀ ਸੋਚ ਤੁਰਦੀ ਨਹੀਂ। ਇਹ 10ਵਾਂ ਦੁਆਰ ਗੁਪਤ ਹੈ। ਗੁਰਦੁਆਰਾ ਲਾਇ ਭਾਵਨੀ ਇਕਨਾ 10ਵਾਂ ਦੁਆਰ ਦਿਖਾਇਆ। ਜਿਨ੍ਹਾਂ ਦੀ ਗੁਰਦੁਆਰੇ ਨਾਲ ਭੈ ਭਾਵਨੀ ਬਣ ਜਾਂਦੀ ਹੈ, ਗੁਰੂ ਘਰ ਦਾ ਨਿਰਮਲ ਭਉ ਉਹਨਾਂ ਦੇ ਦਿਲ 'ਚ ਹੁੰਦਾ ਹੈ ਔਰ ਗੁਰੂ ਘਰ ਨਾਲ ਜਿਨ੍ਹਾਂ ਦਾ ਪਿਆਰ ਭਾਵਨੀ ਬਣ ਜਾਂਦੀ ਹੈ, ਗੁਰਦੁਆਰੇ ਜਾਂਦੇ ਨੇ, ਸਤਸੰਗਤ ਕਰਦੇ ਨੇ, ਬਾਣੀ ਦੀ ਸੰਗਤ ਕਰਦੇ ਨੇ, ਗੁਰਦੁਆਰਾ ਲਾਇ ਭਾਵਨੀ, ਇਹ ਫਿਰ ਭਾਵਨਾ ਲਾ ਕੇ ਇਕਨਾ ਕਈਆਂ ਨੂੰ 10ਵਾਂ ਦੁਆਰ ਦਿਖਾਇਆ। ਉਹਨਾਂ ਨੂੰ 10ਵਾਂ ਦੁਆਰ ਭਾਵ ਉਹ ਸੋਚ ਵਿਚਾਰ ਨੂੰ ਸਰੀਰਕ ਮੋਹ ਤੋਂ ਉੱਪਰ ਉਠਾ ਕੇ, ਸੰਸਾਰੀ ਦੁਨੀਆਦਾਰੀ ਪਾਸੋਂ, ਦੁਨੀਆ ਵਾਲੇ ਪਾਸੋਂ ਹਟਾ ਕੇ ਨਾਮ ਵਾਲੇ ਪਾਸੇ ਜੋੜਦੇ ਨੇ, ਆਤਮ ਗਿਆਨ ਵਾਲੇ ਪਾਸੇ ਜੋੜਦੇ ਨੇ। ਇਹ ਮਾਨੋ ਉਹਨਾਂ ਦਾ 10ਵਾਂ ਦੁਆਰ, ਦਿਮਾਗ ਦਾ ਇੱਕ ਨਵਾਂ ਹੀ ਦਰ ਖੁੱਲ੍ਹਦਾ ਹੈ। ਨੌ ਦਰ ਵਾਲੇ ਪਾਸੇ ਸੁਰਤੀ ਲੱਗੀ ਸੀ, ਦਿਮਾਗ ਇੱਧਰ ਲੱਗਾ ਹੋਇਆ ਸੀ, ਇਸ ਬਾਰੇ ਸੋਚਦਾ ਸੀ। ਇਹ ਇਸ ਬਾਰੇ ਕਦੇ ਉਹਨੇ ਸੋਚਿਆ ਹੀ ਨਹੀਂ ਕਿ ਮੈਂ ਕਿੱਥੋਂ ਆਇਆ, ਮੈਂ ਕਿੱਥੇ ਜਾਣਾ, ਮੇਰਾ ਅਸਲਾ ਕੀ ਹੈ, ਮੇਰਾ ਮੂਲ ਕੀ ਹੈ। ਜਦੋਂ ਗੁਰੂ ਇਹ ਸਮਝਾਉਂਦਾ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਤੂੰ ਸਰੀਰ ਨਹੀਂ ਹੈ ਭਾਈ, ਸਰੀਰ ਤੇ ਤੇਰੇ ਵਸਣ ਦਾ ਘਰ ਹੈ, ਸਰੀਰ ਵਿੱਚ ਤੂੰ ਵਸਦਾ ਪਿਆ ਹੈ, ਤੇਰਾ ਮੂਲ ਕੀ ਹੈ? ਮਨ ਤੂੰ ਜੋਤ ਸਰੂਪ, ਆਪਣਾ ਮੂਲ ਪਛਾਣ, ਆਪਣਾ ਮੂਲ ਪਰਮਾਤਮਾ ਨੂੰ ਪਛਾਣ। ਜਦੋਂ ਇਸ ਪਾਸੇ ਵਾਲਾ ਪਾਸੇ ਇਨਸਾਨ ਦੀ ਸੁਰਤੀ ਖੁੱਲ੍ਹਦੀ ਹੈ, ਦਰ ਖੁੱਲ੍ਹਦਾ, ਇਹਨੂੰ ਕਹਿੰਦੇ 10ਵੇਂ ਦੁਆਰ ਦਾ ਖੁੱਲ੍ਹਣਾ। ਇਹ ਕੋਈ ਹੋਰ ਕਿਤੇ ਭੁਲੇਖੇ ਪਾਉਣ ਵਾਲੇ ਵਿਆਖਿਆਵਾਂ ਬੜੀਆਂ ਹੁੰਦੀਆਂ ਨੇ, ਪਰ ਕੁਛ ਨਹੀਂ। ਦਿਮਾਗ ਨੂੰ ਦੁਨੀਆ ਦੇ ਦੀਨ ਗਵਾਇਆ, ਦੁਨੀਆ ਸੂ ਦੁਨੀਆ ਚਾਲੀ ਸਾਥ। ਜਦੋਂ ਆਪਣਾ ਦੀਨ ਗਵਾ ਲੈਂਦਾ, ਭਾਵ 10ਵਾਂ ਦੁਆਰ ਬੰਦ ਕਰ ਲੈਂਦਾ, ਦੀਨ ਦੇ ਬਾਰੇ, ਧਰਮ ਦੇ ਬਾਰੇ ਸੋਚਦਾ ਹੀ ਨਹੀਂ, ਇਹ ਸਿਰਫ ਦੁਨੀਆਦਾਰੀ ਬਾਰੇ ਸੋਚਦਾ। ਜਦੋਂ ਦੁਨੀਆ ਦੇ ਪਾਸੋਂ ਸੁਰਤੀ ਨੂੰ ਹਟਾ ਕੇ ਬੰਦਾ ਧਰਮ ਦੇ ਬਾਰੇ ਸੋਚਣਾ ਸ਼ੁਰੂ ਕਰਦਾ ਹੈ, ਇਹ ਹੁੰਦਾ 10ਵੇਂ ਦੁਆਰ ਦਾ ਖੁੱਲ੍ਹਣਾ, 10ਵੇਂ ਦੁਆਰ ਵਾਲੇ ਪਾਸੇ ਪਰਤਣਾ, ਇਸ ਦਰ ਵਾਲੇ ਪਾਸੇ ਜਾਣਾ, ਜਿਹੜਾ ਕਿ ਦਿਮਾਗ ਅੰਦਰ, ਦਿਮਾਗ ਵਿੱਚ ਕੀ ਵਿਚਾਰਾਂ ਚੱਲਦੀਆਂ ਨੇ, ਉਹਨਾਂ ਦੇ ਬਾਰੇ ਕਦੇ ਬੰਦਾ ਵਿਚਾਰ ਹੀ ਨਹੀਂ ਕਰਦਾ। ਤੋ ਜਦੋਂ ਆਪਣੇ ਵਿਚਾਰਾਂ ਦੀ ਬੰਦਾ ਪਰਖ ਕਰਦਾ ਹੈ, ਵਿਵੇਕ ਬੁੱਧ ਨਾਲ ਚੰਗੇ ਮੰਦੇ ਦੀ ਪਛਾਣ ਕਰਦਾ ਹੈ, ਆਪਣੇ ਜੀਵਨ ਦਾ ਮਨੋਰਥ ਸਮਝਦਾ ਹੈ ਤੇ ਧਰਮ ਨੂੰ ਪਛਾਣਦਾ ਹੈ, ਇਹ ਹੁੰਦਾ ਫਿਰ ਉਸਦਾ 10ਵਾਂ ਦੁਆਰ ਖੁੱਲ੍ਹਦਾ। ਇਕਨਾ 10ਵਾਂ ਦੁਆਰ ਦਿਖਾਇਆ। ਤਹਾਂ ਅਨੇਕ ਰੂਪ ਨਾਉ ਨਵ ਨਿਧ, ਤਿਸ ਦਾ ਅੰਤ ਨਾ ਜਾਈ ਪਾਇਆ। ਇੱਥੇ ਜਦੋਂ ਪ੍ਰਭੂ ਦੇ ਨਾਮ ਨੂੰ ਪ੍ਰਾਪਤ ਕਰਦਾ, ਫਿਰ ਇਸ ਨੂੰ ਸਮਝ ਆਉਂਦੀ ਹੈ ਕਿ ਇਹ ਇੱਕ ਨਵਾਂ ਹੀ ਰੂਪ, ਸੁਰਤੀ ਬਿਰਤੀ ਨਵੇਂ ਸਾਂਚੇ ਵਿੱਚ ਘੜੀ ਜਾਂਦੀ ਹੈ। ਹੁਣ ਦੇਹ ਅਧਿਆਸ ਤੋਂ ਉੱਪਰ ਉੱਠ ਕੇ, ਸੰਸਾਰ ਦੇ ਮੋਹ ਮਾਇਆ ਤੋਂ ਉੱਪਰ ਉੱਠ ਕੇ ਇਨਸਾਨ ਰੱਬੀ ਨਾਮ ਦਾ ਆਨੰਦ ਮਾਣਦਾ ਹੈ। ਫਿਰ ਉੱਥੇ ਉਹ ਹੋਰ ਹੀ ਵੱਖਰਾ ਹੀ ਜੀਵਨ ਦਾ ਰੰਗ ਉਸ ਨੂੰ ਮਹਿਸੂਸ ਹੁੰਦਾ ਹੈ। ਉਸ ਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਮੈਨੂੰ ਹੁਣ ਸੰਸਾਰੀ ਕਿਸੇ ਪਦਾਰਥ ਦੀ, ਕਿਸੇ ਧਨ ਦੌਲਤ ਦੀ ਕੋਈ ਤਾਂਘ ਨਹੀਂ, ਲੋੜ ਨਹੀਂ ਹੈ। ਉਹ ਪਰਮਾਤਮਾ ਦਾ ਨਾਮ ਨਿਧੀ ਵਾਲਾ ਨਾਮ, ਜਿਸ ਨਾਮ ਵਿੱਚ ਸਾਰੇ ਸੁੱਖ ਨੇ, ਸਾਰੇ ਆਨੰਦ ਨੇ, ਉਸ ਵਿੱਚ ਉਹ ਮੱਤ ਵਿੱਚ ਰਤਨ ਜਵਾਹਰ ਮਾਣਕ ਉਹ ਪ੍ਰਗਟ ਹੋ ਜਾਂਦੇ ਨੇ। ਕਿਉਂ ਕਿ ਜੇ ਗੁਰ ਕੀ ਸਿੱਖ ਸੁਣੀ, ਗੁਰੂ ਦੀ ਸਿੱਖਿਆ ਸੁਣਦਾ ਹੈ, ਤਿਸ ਦਾ ਅੰਤ ਨਾ ਜਾਈ ਪਾਇਆ। ਫਿਰ ਐਸੀ ਅਵਸਥਾ ਦਾ ਫਿਰ ਕੋਈ ਅੰਤ ਪਾਰਾਵਾਰ ਨਹੀਂ। ਪ੍ਰਭੂ ਦੀ ਜੋਤ ਵਿੱਚ ਜੁੜਨ ਕਰਕੇ ਸੁਰਤੀ ਬਿਰਤੀ ਜੋ ਆਨੰਦ ਮਾਣਦੀ ਹੈ, ਉਹਦਾ ਕੋਈ ਅੰਤ ਪਾਰਾਵਾਰ ਨਹੀਂ। ਤੋ ਐਸੀ ਅਵਸਥਾ, ਵਿਸ਼ਾਲ ਅਵਸਥਾ ਵਿੱਚ ਮੁੜ ਜਾਣਾ, ਇਹ ਹੋਇਆ ਦਸਮ ਦੁਆਰ ਦੇ ਰਾਹੀਂ ਆਪਣੇ ਆਤਮਿਕ ਜੀਵਨ ਦੀ ਪੜਤਾਲ ਕਰਨੀ। ਕਹੈ ਨਾਨਕ ਹਰ ਪਿਆਰੈ ਜੀਉ ਗੁਫਾ ਅੰਦਰ ਰਖੈ ਵਾਜਾ ਭਨ ਵਜਾਇਆ। ਨਾਨਕ ਆਖਦਾ ਹੈ, ਗੁਰੂ ਅਮਰਦਾਸ ਜੀ, ਨਾਨਕ ਦੇ ਤੀਜਾ ਰੂਪ, ਹਰ ਪਿਆਰੈ, ਉਸ ਪ੍ਰਭੂ ਪਿਆਰੇ ਨੇ, ਜੀਉ ਗੁਫਾ ਅੰਦਰ ਰੱਖੈ, ਜੀਵ ਆਤਮਾ ਨੂੰ ਸਰੀਰ ਰੂਪੀ ਗੁਫਾ ਵਿੱਚ ਰੱਖ ਕੇ ਵਾਜਾ ਭਨ ਵਜਾਇਆ। ਇਹ ਸੁਆਸਾਂ ਦਾ ਵਾਜਾ ਵਜਾਇਆ ਹੋਇਆ ਹੈ। ਇਸ ਲਈ ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ। ਦਮ ਦਮ ਸਦਾ ਸੰਭਾਲਦਾ, ਦਮ ਨਾ ਬਿਰਥਾ ਜਾਏ। ਬਸ ਇਹ ਸਾਰੇ ਜੀਵਨ ਦਾ ਮਨੋਰਥ ਹੈ ਕਿ ਸਵਾਸਾਂ ਦੀ ਸੰਭਾਲ ਕਰੀਏ, ਆਪਣੇ ਸਵਾਸਾਂ ਨੂੰ ਕੇਵਲ ਦੁਨੀਆਦਾਰੀ ਵਿੱਚ ਨੌ ਇੰਦਰੀਆਂ ਵਾਲੇ ਪਾਸੇ ਨਾ ਲਗਾ ਕੇ ਰੱਖੀਏ। ਹਰ ਬੀਤਦੇ ਸਵਾਸ ਵਿੱਚ ਅਸੀਂ ਪਰਮਾਤਮਾ ਨੂੰ ਯਾਦ ਕਰੀਏ। ਹਾਣ ਹੱਟ ਕਰ ਆਰਜਾ, ਸੱਚ ਨਾਮ ਕਰ ਵਥ, ਸੁਰਤ ਸੋਚ ਕਰ ਭਾਣਸਾਲ, ਤਿਸ ਵਿੱਚ ਤਿਸ ਨੂੰ ਰੱਖ। ਹਾਣ ਕਹਿੰਦੇ ਨੇ ਸਵਾਸਾਂ ਦੇ ਬੀਤਣਾ, ਸਵਾਸਾਂ ਦੇ ਬੀਤਣੇ ਨੂੰ ਹੱਟੀ ਸਮਝ ਲੈ ਤੇ ਇਹਦੇ ਵਿੱਚ ਸੱਚ ਨਾਮ ਕਰ ਵਥ, ਵਥ ਕਹਿੰਦੇ ਨੇ ਸੌਦਾ, ਸੱਚੇ ਨਾਮ ਦਾ ਸੌਦਾ ਇਸ ਸਵਾਸਾਂ ਦੀ ਹੱਟੀ 'ਚ ਪਾ। ਤੇ ਫਿਰ ਇਸ ਤਰੀਕੇ ਨਾਲ ਤੂੰ ਇਹ ਨਾਮ ਦਾ ਵਪਾਰ ਕਰ। ਇਹਦੇ ਲਈ ਤੂੰ ਸੰਸਾਰ ਤੇ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।